ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ। Welcome back to my channel. I hope ਤੁਸੀਂ ਸਾਰੇ ਠੀਕ ਹੋਣਗੇ। ਤੇ ਅੱਜ ਆਪਾਂ ਖੜੇ ਆ ਸ਼੍ਰੀ ਅਨੰਦਪੁਰ ਸਾਹਿਬ ਨਿੱਕੂਵਾਲ। ਅੱਜ ਜਿਹੜੇ ਤੁਸੀਂ ਮੇਰੇ ਪਿੱਛੇ ਪੰਡਾਲ ਦੇਖ ਰਹੇ ਹੋ, ਇਹ ਹੈ ਜੀ ਨਿੱਕੂਵਾਲ। ਨੌਵੇਂ ਪਾਤਸ਼ਾਹ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਸਿੰਘ ਜੀ ਦੇ ਸ਼ਹੀਦੀ ਸਾਕੇ ਦੀ 350 ਸਾਲਾ ਸ਼ਤਾਬਦੀ ਅਤੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ 350 ਸਾਲਾ ਗੁਰਿਆਈ ਦਿਵਸ ਨੂੰ ਸਮਰਪਿਤ ਰੱਖਦੇ ਹੋਏ ਤੇ ਸ਼ਹੀਦੀ ਨਗਰ ਕੀਰਤਨ ਗੁਰਦੁਆਰਾ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ, ਧੂਬਰੀ ਸਾਹਿਬ, ਅਸਾਮ ਤੋਂ ਆਰੰਭ ਹੋਇਆ ਨਗਰ ਕੀਰਤਨ ਜੀ। ਵੱਖ-ਵੱਖ ਮਹਾਨਗਰਾਂ, ਰਾਜਾਂ ਦੇ ਵਿੱਚੋਂ, ਸ਼ਹਿਰਾਂ ਦੇ ਵਿੱਚੋਂ ਹੋ ਕੇ ਸ਼੍ਰੀ ਅਨੰਦਪੁਰ ਸਾਹਿਬ, ਗੁਰਦੁਆਰਾ ਸੀਸਗੰਜ ਸਾਹਿਬ 2025 ਨੂੰ ਸਮਰਪਿਤ ਹੋਏਗਾ ਜੀ। ਤੇ ਇਹ ਜਿਹੜੇ ਪੰਡਾਲ ਤੁਸੀਂ ਦੇਖ ਰਹੇ ਹੋ, ਬਹੁਤ ਦੂਰ ਤੇ ਸੰਗਤ ਆਊਗੀ। ਤੇ ਇੱਥੇ ਪੰਡਾਲ ਤੁਸੀਂ ਮੇਰੇ ਪਹਿਲਾਂ ਪੰਡਾਲ ਦੇਖੋ, ਕਿੰਨੇ ਵੱਡੇ ਏਰੀਏ ਦੇ ਵਿੱਚ ਪੰਡਾਲ ਹੈ ਜੀ। ਇਹ ਪੰਡਾਲ ਸਿਰਫ ਹਜੇ ਇੱਕ ਹੈ ਜੀ, ਇਸ ਤਰ੍ਹਾਂ ਦੇ ਤਿੰਨ ਪੰਡਾਲ ਹੈ ਜੀ ਨਿੱਕੂਵਾਲ, ਤੇ ਕਾਫੀ ਵੱਡੇ ਪੰਡਾਲ ਹੈ। ਤੇ ਤੁਹਾਨੂੰ ਹੁਣ ਪਹਿਲਾਂ ਤਾਂ ਪੰਡਾਲਾਂ ਦੇ ਅੰਦਰ ਜਾ ਕੇ ਰੂਮ ਦਿਖਾਉਂਦੇ ਆ ਜੀ। ਆ ਜਾਓ ਮੇਰੇ ਪਿੱਛੇ ਵੀ। ਆਹ ਦੇਖੋ ਜੀ, ਇਹ ਪੰਡਾਲ ਦੇ ਵਿੱਚ ਇੱਕ ਰੂਮ ਹੈ ਜੀ, ਇੱਕ ਪੰਡਾਲ ਦਾ ਇੱਕ ਰੂਮ ਹੈ ਜੀ। ਉਸ ਤੋਂ ਬਾਅਦ ਵਾਸ਼ਰੂਮ ਵੀ ਦੇਖ ਲਓ ਆ ਕੇ। ਆਹ ਦੇਖ ਲਓ ਜੀ, ਇਹ ਹੈ ਜੀ ਵਾਸ਼ਰੂਮ 1, 2, 3। ਆਹ ਮਤਲਬ ਨਹਾਣੇ ਵਾਸਤੇ ਇਹ ਹੈ ਜੀ ਵਾਸ਼ਰੂਮ। ਤੇ ਇੱਧਰ ਆਹ ਥੋੜੀ ਜੀ ਟਾਕੀ ਵਗੈਰਾ ਰੱਖ ਲਓ। ਇਦਾਂ ਦੇ ਵੱਖ-ਵੱਖ ਸਾਰੀ ਸੰਗਤ ਨੂੰ ਬਹੁਤ ਜ਼ਿਆਦਾ ਹੈ, ਮਤਲਬ ਇਹ ਜਿਹੜੇ ਪੰਡਾਲ ਬਣਾਏ ਹੋਏ ਆ ਜੀ। ਤੇ ਬਾਕੀ ਉਧਰ ਚੈੱਕ ਕਰ ਲਓ, ਹਲੇ ਉਧਰ ਵਾਲੇ ਪੰਡਾਲ ਤਿਆਰ ਹੋ ਰਹੇ ਆ ਜੀ। ਆ ਮੇਰੇ ਪਿੱਛੇ ਤੁਸੀਂ ਸਾਰੇ ਪੰਡਾਲ ਦੇਖ ਰਹੇ ਹੋ ਜੀ, ਇਹ ਜਿੰਨੇ ਵੀ ਪੰਡਾਲ ਹੈ ਜੀ, ਇਹ ਸਾਰੇ ਸੰਗਤ ਵਾਸਤੇ ਤਿਆਰ ਹੋ ਰਹੇ ਆ ਜੀ। 15 ਤਰੀਕ ਤੱਕ ਇਹ ਸਾਰੇ ਪੰਡਾਲ ਰੈਡੀ ਹੋ ਜਾਣੇ ਆ ਜੀ। ਤੇ ਇਹ ਜਿੰਨੇ ਵੀ ਨਗਰ ਕੀਰਤਨ ਆਣੇ ਆ, ਇਹ ਉਹਨਾਂ ਲਈ ਤਿਆਰ ਹੋ ਰਹੇ ਆ ਜੀ ਪੰਡਾਲ। ਆ ਜਾਓ ਜੀ। ਆਹ ਦੇਖ ਲਓ ਜੀ, ਇਹ ਵਾਸ਼ਰੂਮ ਤਿਆਰ ਹੋ ਰਿਹਾ ਹੈ। भाई, ये वॉशरूम है, ये वॉशरूम बन रहा है ना, यहाँ भी पंडाल लगेगा। ਇਹ ਦੇਖ ਲਓ ਜੀ, ਇਹ ਹੈ ਜੀ ਵਾਸ਼ਰੂਮ ਬਣ ਰਿਹਾ ਹੈ। ਇੱਧਰ ਦੇਖ ਲਓ ਜੀ ਵਾਸ਼ਰੂਮ, ਇਹ ਸਿੰਗਲ ਸਿੰਗਲ ਹੈ ਜਾਂ ਤਿੰਨ ਤਿੰਨ ਹੀ ਹੈ?
ਦੇਖ ਲਓ ਜੀ, ਇਹ ਵਾਸ਼ਰੂਮ ਹੈ। ਇੱਥੇ ਉੱਪਰ ਹਜੇ ਪੰਡਾਲ ਲੱਗਣੇ ਆ। 15 ਤਰੀਕ ਤੱਕ ਸਭ ਰੈਡੀ ਹੋ ਜਾਏਗਾ ਨਾ ਸਾਰਾ ਪੰਡਾਲ? 15 ਤਰੀਕ ਤੱਕ ਇਹ ਸਾਰਾ ਪੰਡਾਲ ਰੈਡੀ ਹੋ ਜੂਗੇ ਜੀ। ਬਾਕੀ ਇਹ ਹਜੇ ਆਪਾਂ ਇੱਕ ਪੰਡਾਲ 'ਚ ਖੜੇ ਜੀ, ਇਹਦੇ ਨਾਲ ਦੇ ਤਿੰਨ ਚਾਰ ਪੰਡਾਲ ਬਣ ਰਹੇ ਆ ਜੀ। ਤੇ ਇਧਰਲੀ ਸਾਈਡ ਵੀ ਦੇਖ ਲਓ ਜੀ, ਇਹ ਸਾਰੇ ਵਾਸ਼ਰੂਮ ਰੈਡੀ ਹੋ ਰਹੇ ਆ ਜੀ। ਤੇ ਆਜੋ ਜੀ, ਆ ਦੇਖੋ ਕਿੰਨੇ ਸਾਰੇ ਪੰਡਾਲ ਤਿਆਰ ਹੋ ਰਹੇ ਆ ਜੀ। ਆ ਦੇਖੋ ਜੀ, ਇਹ ਸਾਰੇ ਪੰਡਾਲ ਐਨ ਰੈਡੀ ਹੋ ਗਏ ਆ ਜੀ। ਬਾਕੀ ਇੱਧਰ ਕੰਮ ਚੱਲਦਾ ਸਾਰੇ ਪੰਡਾਲਾਂ ਦਾ ਜੀ। ਬਾਕੀ ਤੁਸੀਂ ਮੇਰੇ ਪਿੱਛੇ ਦੇਖੋ, ਆ ਸਾਰੇ ਜਿੰਨੇ ਵੀ ਪੰਡਾਲ ਹੈ, ਇਹ ਸਾਰੇ ਰੈਡੀ ਹੋ ਗਏ ਆ ਜੀ। ਕੱਲੇ ਕੱਲੇ ਕਮਰੇ ਦੇ ਵਿੱਚ ਇੱਕ ਇੱਕ ਵਾਸ਼ਰੂਮ ਔਰ ਨਹਾਣੇ ਦੀ ਸੁਵਿਧਾ ਸਾਰੀ ਉਪਲਬਧ ਹੈ ਜੀ। ਤੇ ਇੱਧਰ ਦੇਖ ਲਓ, ਇਹ ਸਾਰੇ ਜਿੰਨੇ ਵੀ ਪੰਡਾਲ ਹੈ ਜੀ, ਲਾਈਨ ਬਾਈ ਲਾਈਨ ਸਿਰ ਪੰਡਾਲ ਰੈਡੀ ਹੈ ਜੀ। ਬਾਕੀ ਤੁਹਾਨੂੰ ਹੁਣ ਹੋਰ ਦਿਖਾ ਦਿੰਦੇ ਆ ਜੀ। ਇਹ ਘੱਟੋ ਘੱਟ ਵੀ 3-4 ਕਿੱਲੇ ਦੇ ਵਿੱਚ ਟੈਂਟ ਲੱਗਿਆ ਹੋਇਆ ਜੀ ਪੰਡਾਲਾਂ ਦਾ। ਆ ਦੇਖੋ ਜੀ, ਇਹ ਸਾਰੇ ਵਾਸ਼ਰੂਮ ਤਿਆਰ ਹੋ ਰਹੇ ਆ ਜੀ। ਬਾਕੀ ਆ ਸਾਰੇ ਪੰਡਾਲ ਇੱਧਰ ਤਿਆਰ ਹੋ ਚੁੱਕੇ ਆ ਜੀ। ਬਾਕੀ ਆ ਤਿਆਰ ਹੋ ਰਹੇ ਆ ਜੀ। ਬਾਕੀ ਇੱਧਰਲੀ ਜਿਹੜੀ ਅੱਗੇ ਵਾਲੀ ਸਾਈਡ ਹੈ, ਸੜਕ ਵਾਲੀ ਸਾਈਡ, ਇਹ ਪੰਡਾਲ ਤਿਆਰ ਹੋ ਗਏ ਆ ਜੀ। ਆਪਾਂ ਸੜਕ ਵਾਲੀ ਸਾਈਡ ਖੜੇ ਆ ਜੀ। ਸੜਕ ਵਾਲੀ ਸਾਈਡ ਸਾਰੇ ਪੰਡਾਲ ਰੈਡੀ ਹੈ ਜੀ। ਇੱਧਰ ਵਾਲੀ ਵੀ ਸਾਈਡ ਵੀ ਸਾਰੇ ਰੈਡੀ ਹੈ। ਬਾਕੀ ਜਿਹੜਾ ਥੋੜਾ ਬਹੁਤਾ ਕੰਮ ਹੈ, ਉਹ ਤਿਆਰ ਹੋ ਰਿਹਾ ਜੀ। ਇਹ ਹੈ ਜੀ ਸ਼੍ਰੀ ਅਨੰਦਪੁਰ ਸਾਹਿਬ ਨਿੱਕੂਵਾਲ। ਆ ਜਾਓ ਜੀ। ਲੋ ਜੀ, ਉਧਰ ਵਾਲੀ ਜਿਹੜੇ ਤੁਹਾਨੂੰ ਪੰਡਾਲ ਦਿਖਾਏ ਸੀਗੇ, ਉਹ ਸਾਰੇ ਪੰਡਾਲ ਰੈਡੀ ਹੋਣੇ ਵਾਲੇ ਆ ਔਰ ਹੋ ਗਏ ਆ। ਦੂਜੀ ਗੱਲ ਕਰੀਏ ਆਪਾਂ ਇਧਰਲੀ ਸਾਈਡ ਦੀ, ਇਹ ਹਜੇ ਤਿਆਰ ਹੁੰਦੇ ਆ ਜੀ। ਇੱਥੇ ਹਲੇ ਸਿਰਫ ਉੱਪਰ ਪੈਪ ਲਗਾਏ ਆ ਔਰ ਪਿੱਲਰ ਲਗਾਏ ਆ, ਇਹਨਾਂ ਦੇ ਉੱਪਰ ਹਜੇ ਟੈਂਟ ਲੱਗੂਗੇ। ਬਾਕੀ ਕੁਛ ਕੁ ਜਿਹੜੇ ਵਾਸ਼ਰੂਮ ਹੈ, ਉਹ ਰੈਡੀ ਹੋ ਚੁੱਕੇ ਆ ਜੀ। ਬਾਕੀ ਇੱਧਰ ਹਲੇ ਟੈਂਟ ਲੱਗੂਗੇ ਜੀ। ਬਾਕੀ ਤੁਸੀਂ ਦੇਖ ਲਿਆ ਜੀ, ਤੇ ਇਹ ਸ਼੍ਰੀ ਅਨੰਦਪੁਰ ਸਾਹਿਬ ਨਿੱਕੂਵਾਲ ਦੇ ਕੋਲ ਹੈ ਜੀ, ਮਤਲਬ ਨਿੱਕੂਵਾਲ ਹੈ ਜੀ, ਇਹ ਸ਼੍ਰੀ ਅਨੰਦਪੁਰ ਸਾਹਿਬ ਦੇ ਕੋਲ 2 ਕਿਲੋਮੀਟਰ ਦਾ ਰਸਤਾ ਹੈ ਸ਼੍ਰੀ ਅਨੰਦਪੁਰ ਸਾਹਿਬ ਤੋਂ। ਤੇ ਇਹ ਸੰਗਤਾਂ ਨੂੰ ਮਤਲਬ ਜਿਹੜੀ ਸੁਵਿਧਾ ਹੈ, ਰਹਿਣੇ ਲਈ ਸੁਵਿਧਾ ਹੈ, ਬਹੁਤ ਹੀ ਵਧੀਆ ਮਤਲਬ ਤਿਆਰ ਕੀਤਾ ਹੋਇਆ ਜੀ। ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।